ਅਸੀਂ ਨਾ ਦੇਖੋ, ਨਾ ਤਾਂ ਸਾਡਾ ਮੈਡਮ ਨਾਲ ਕੋਈ ਦੁਸ਼ਮਣੀ ਹੈ। ਬਿਲਕੁਲ ਅਸੀਂ ਆਓ, ਤੁਹਾਨੂੰ ਇਹ ਗੱਲ ਕਹਿਣ ਦਾ ਅਸੀਂ ਮੌਕਾ ਹੀ ਨਹੀਂ ਦੇਵਾਂਗੇ, ਕਿਉਂਕਿ ਪਹਿਲੇ ਰਵਿੰਦਰ ਸਾਹਿਬ ਰਹਿ ਕੇ ਗਏ ਆ।
ਨਹੀਂ, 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 ਬੀਜੇਪੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮੋਦੀ ਜੋਗੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਿਸਾਨਾਂ ਦੀ ਦੁਸ਼ਮਣ ਮੋਦੀ ਸਰਕਾਰ ਮੁਰਦਾਬਾਦ, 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 ਮੁਰਦਾਬਾਦ। ਕਿਸਾਨਾਂ ਦੇ ਕਾਤਲ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਿਸਾਨਾਂ ਦਾ ਏਕਾ ਜ਼ਿੰਦਾਬਾਦ, ਜ਼ਿੰਦਾਬਾਦ, ਜ਼ਿੰਦਾਬਾਦ। ਕਿਸਾਨਾਂ ਦਾ ਏਕਾ ਜ਼ਿੰਦਾਬਾਦ, ਮੁਰਦਾਬਾਦ। ਭਾਜਪਾ ਦੇ ਲੀਡਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਭਾਜਪਾ ਦੇ ਲੀਡਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਭਾਜਪਾ ਦੇ ਲੀਡਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਿਸਾਨਾਂ ਦਾ ਏਕਾ ਜ਼ਿੰਦਾਬਾਦ, ਜ਼ਿੰਦਾਬਾਦ, ਜ਼ਿੰਦਾਬਾਦ। ਮੁਕੇਰੀਆਂ ਦੀਆਂ ਕਿਸਾਨ ਜਥੇਬੰਦੀਆਂ ਜ਼ਿੰਦਾਬਾਦ, ਜ਼ਿੰਦਾਬਾਦ, ਜ਼ਿੰਦਾਬਾਦ। ਮੁਕੇਰੀਆਂ ਦੀਆਂ ਕਿਸਾਨ ਜਥੇਬੰਦੀਆਂ ਜ਼ਿੰਦਾਬਾਦ, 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 ਜ਼ਿੰਦਾਬਾਦ। ਸੁਭਾਸ਼ ਵਿਜੇ ਦੀ ਜੋੜੀ ਜ਼ਿੰਦਾਬਾਦ, ਜ਼ਿੰਦਾਬਾਦ, ਜ਼ਿੰਦਾਬਾਦ। ਕਿਸਾਨਾਂ ਦੇ ਲੀਡਰ ਜ਼ਿੰਦਾਬਾਦ, ਜ਼ਿੰਦਾਬਾਦ, ਜ਼ਿੰਦਾਬਾਦ।
ਮੈਂ ਗੁਰਨਾਮ ਸਿੰਘ, ਪਗੜੀ ਸੰਭਾਲ ਲਹਿਰ ਪੰਜਾਬ ਤੋਂ। ਬੇਨਤੀ ਹੈ ਕਿ ਇਲੈਕਸ਼ਨ ਦਾ ਸਮਾਂ, ਜਿੰਨੇ ਵੀ ਬੀਜੇਪੀ ਦੇ ਤੇ ਹੋਰ ਸਰਕਾਰਾਂ ਦੇ ਲੀਡਰ ਆ, ਉਹ ਪਿੰਡਾਂ ਵਿੱਚ ਦੌਰਾ ਕਰਨ ਆ ਰਹੇ। ਕਿਸਾਨ ਜਥੇਬੰਦੀਆਂ ਅੱਜ ਇੱਥੇ ਜੰਡਵਾਲ ਪਿੰਡ ਦੇ ਵਿੱਚ ਇਕੱਠੀਆਂ ਹੋਈਆਂ ਆਪਣੀ ਗੱਲ ਕਹਿਣ ਵਾਸਤੇ। ਉਹਦੇ ਵਿੱਚ ਗੱਲ ਇਹ ਹੈ ਕਿ ਅਸੀਂ ਪੁੱਛਣਾ ਚਾਹੁੰਦੇ ਹਾਂ ਲੋਕਾਂ ਕੋਲੋਂ ਵੀ, ਜਿਨ੍ਹਾਂ ਨੇ ਇਹਨਾਂ ਨੂੰ ਇਹ ਮਤ ਦਿੱਤਾ, ਤੇ ਸਰਕਾਰਾਂ ਕੋਲੋਂ ਵੀ, ਕਿ ਜਿਹੜਾ ਅਜੇ ਟਹਿਣੀ ਮਿਸ਼ਰਾ, ਸੰਵਿਧਾਨ ਦੇ ਮੁਤਾਬਕ ਜੇ ਸੋਚਿਆ ਜਾਵੇ ਤਾਂ ਉਹਨੇ ਕਿਸਾਨਾਂ ਦੇ ਉੱਤੇ ਗੱਡੀ ਚਾੜ੍ਹ ਕੇ ਉਹਨਾਂ ਨੂੰ ਕਤਲ ਕੀਤਾ, ਉਹ ਫਿਰ ਇਲੈਕਸ਼ਨ ਲੜ ਰਿਹਾ। ਸਵਾਮੀਨਾਥਨ ਕਮਿਸ਼ਨ ਦੀ ਰਿਪੋਰਟ ਦੀ ਮੋਦੀ ਸਰਕਾਰ ਨੇ ਗੱਲ ਕੀਤੀ, ਉਹ ਦਸਾਂ ਸਾਲਾਂ ਦੇ ਵਿੱਚ ਕਿੱਥੇ ਗਈ? ਦੂਸਰੀ ਗੱਲ ਇਹ ਹੈ ਕਿ ਜਿੰਨੇ ਵੀ ਨੌਜਵਾਨ ਹੈ ਦੇਸ਼ ਦੇ, ਅਗਨੀਪਥ ਯੋਜਨਾ ਜਿਹੜੀ ਇਹਨਾਂ ਨੇ ਚਾਰ ਸਾਲਾਂ ਭਰਤੀ ਵਾਲੀ ਚਲਾਈ, ਉਹਦੇ ਵਿੱਚ ਕਿਸਾਨਾਂ ਦਾ ਜਿਹੜਾ ਬੱਚੇ ਆ ਜਾਂ ਲੋਕਾਂ ਦੇ ਬੱਚੇ ਨੇ ਜਿਹੜੇ, ਉਹਨਾਂ ਦਾ ਚਾਰ ਸਾਲ ਦਾ ਜਿਹੜਾ ਕੈਰੀਅਰ ਜਵਾਨੀ ਦਾ, ਉਹ ਖਰਾਬ ਹੋ ਜਾਣਾ, ਉਸ ਤੋਂ ਬਾਅਦ ਉਹ ਕਿੱਥੇ ਜਾਣ? ਸੋ ਇਹ ਸਰਕਾਰ ਦੇ ਉੱਤੇ ਸਵਾਲ ਹੈ, ਜਿਹੜੀ ਸਰਕਾਰ ਦੇ ਦੌਰ ਦੇ ਵਿੱਚ ਇਹ ਗੱਲਾਂ ਚੱਲਣ ਕਿ ਲੋਕ ਪ੍ਰੋਟੈਸਟ ਕਰਦੇ ਹੋਣ, ਸੜਕਾਂ ਦੇ ਵਿੱਚ ਖੜੇ ਹੋਣ, ਉਸ ਮੱਤ ਦੇ ਰਾਹੀਂ ਲੋਕਾਂ ਦੇ ਵਿੱਚੋਂ ਖਿਆਲ ਲੈ ਕੇ ਜਾਣਾ ਚਾਹੀਦਾ ਕਿ ਸਾਡੇ ਰਾਜ ਦੇ ਵਿੱਚ ਇਹ ਚੀਜ਼ਾਂ ਹੋ ਕਿਉਂ ਰਹੀਆਂ। ਦੂਜਾ, ਜਿੰਨੀ ਵੀ ਪਬਲਿਕ ਪ੍ਰਾਪਰਟੀ ਹੈ, ਸਰਕਾਰ ਨੇ ਵੇਚ ਦਿੱਤੀ। ਸਰਕਾਰ ਦੀ ਪ੍ਰਾਪਰਟੀ ਨੂੰ, ਲੋਕਾਂ ਦੀ ਪ੍ਰਾਪਰਟੀ ਨੂੰ ਵੇਚ ਕੇ ਇੱਕ ਬੰਦੇ ਦੇ ਹੱਥ ਦੇ ਵਿੱਚ ਫੜਾਇਆ ਜਾ ਰਿਹਾ। ਡਬਲਯੂ ਟੀ ਓ ਨੂੰ ਜਿਹੜਾ ਉਹ ਲਿਆਂਦਾ ਜਾ ਰਿਹਾ ਆ। ਥੋੜੇ ਦਿਨ ਹੋਏ ਨੇ ਵੀ ਜਿਹੜੇ ਚੈਕੋਸਲੋਵਾਕੀਆ ਦੇ ਪ੍ਰਧਾਨ ਮੰਤਰੀ ਨੂੰ ਗੋਲੀ ਮਾਰ ਦਿੱਤੀ, ਜਿਨੇ ਕਿ W H O ਤੇ W T O ਦੇ ਸਮਝੌਤਿਆਂ ਦੇ ਉੱਤੇ ਕੋਈ ਵੀ ਕਿਸਮ ਦੇ ਦਸਤਖਤ ਕਰਨ ਤੋਂ ਨਾ ਕੀਤੀ ਹੈ। ਸੋ ਇਹ ਜਿਹੜੀਆਂ ਚੀਜ਼ਾਂ ਨੇ, ਇਹਨਾਂ ਨੂੰ ਦੇਖਣ ਦੇ ਲਈ ਲੋਕ ਇਹ ਜਿਹੜੇ ਆ ਸੜਕਾਂ ਤੇ ਆਉਣ, ਇਹ ਵਿਚਾਰਨ। ਆਉਣ ਵਾਲੇ ਟਾਈਮ ਦੇ ਵਿੱਚ ਜਦੋਂ ਵੱਡੇ ਵੱਡੇ ਮਾਲ ਖੁੱਲੇ, ਇੱਕ ਮਾਲ ਖੁੱਲਣ ਦੇ ਨਾਲ ਜਦੋਂ ਸੋਲਾਂ ਸੋਲਾਂ ਸੌ ਦੁਕਾਨ ਬੰਦ ਹੋਈ, ਉਦੋਂ ਤੱਕ ਤੁਸੀਂ ਤੁਹਾਡਾ ਜਿਹੜਾ ਜੀਵਨ ਹੈ ਬਿਲਕੁਲ ਮੌਤ ਦੇ ਮੂੰਹ ਦੇ ਵਿੱਚ ਜਾ ਚੁੱਕਾ ਹੋਣਾ, ਭੁੱਖਮਰੀ ਦਾ ਸ਼ਿਕਾਰ ਲੋਕ ਹੋ ਜਾਣਗੇ ਜਦੋਂ ਤੱਕ ਤੁਸੀਂ ਸਮਝੋਗੇ। ਡਬਲਯੂ ਟੀ ਓ ਨੂੰ, ਇੱਕ ਬੰਦੇ ਨੂੰ, ਅਡਾਨੀਆਂ ਅੰਬਾਨੀਆਂ ਨੂੰ ਕੱਲਾ ਸਾਰੇ ਦੇਸ਼ ਦੀ ਪ੍ਰਾਪਰਟੀ ਦੇਣ ਨਾਲ ਲੋਕਾਂ ਦੇ ਮੂੰਹ ਦੇ ਵਿੱਚ ਰੋਟੀ ਨਹੀਂ ਪੈਣੀ। ਸਰਕਾਰ ਲੋਕਾਂ ਕੋਲੋਂ ਵੋਟਾਂ ਲੈਂਦੀ ਹੈ, ਲੋਕਾਂ ਦੀ ਬਣ ਕੇ ਰਹੇ, ਪਬਲਿਕ ਪ੍ਰਾਪਰਟੀ ਨੂੰ ਬਚਾਏ, ਨਾ ਕਿ ਸਾਰੇ ਲੋਕਾਂ ਦੀ ਮੱਤ ਲੈ ਕੇ ਇੱਕ ਆਦਮੀ ਨੂੰ ਜਿਹੜੀ ਉਹ ਪ੍ਰਾਪਰਟੀ ਜਿਹੜੀ ਉਹ ਸੇਲ ਕਰੇ। ਕਿ ਜਿਸ ਤਰ੍ਹਾਂ ਥੋੜੇ ਦਿਨ ਪਹਿਲਾਂ ਕਾਂਡਲਾ ਦੇ ਵਿੱਚ ਇਹਨਾਂ ਨੇ ਬੰਦਰਗਾਹ ਵੇਚਤੀ, ਉਹ ਪਬਲਿਕ ਪ੍ਰਾਪਰਟੀ ਸੀ, ਹੁਣ ਉਹ ਪ੍ਰਾਈਵੇਟ ਪ੍ਰਾਪਰਟੀ ਬਣ ਚੁੱਕੀ ਹੈ। ਸੋ ਇਸ ਤਰ੍ਹਾਂ ਦੀਆਂ ਬਹੁਤ ਸਾਰੀਆਂ ਗੱਲਾਂ ਨੇ ਜਿਹੜੀਆਂ ਅਸੀਂ ਆਪ ਜੀ ਦੇ ਮਾਧਿਅਮ ਦੇ ਰਾਹੀਂ ਲੋਕਾਂ ਤੱਕ ਪਹੁੰਚਾਉਣੀਆਂ ਚਾਹੁੰਦੇ ਹਾਂ। ਲੋਕ ਇਹ ਰਾਬਤਾ ਕਾਇਮ ਕਰਨ ਤੇ ਵੱਧ ਤੋਂ ਵੱਧ ਇਹਨਾਂ ਚੀਜ਼ਾਂ ਦੇ ਨਾਲ ਜੁੜਨ, ਤਾਂ ਕਿ ਉਹਨਾਂ ਨੂੰ ਇਹ ਜਿਹੜੀ ਸੁਸਾਇਟੀ ਦੇ ਵਿੱਚ ਲੁੱਟ ਖਸੁੱਟ ਹੋ ਰਹੀ ਹੈ, ਧੱਕੇਸ਼ਾਹੀ ਹੋ ਰਹੀ ਹੈ, ਸਰਕਾਰਾਂ ਜ਼ੁਲਮ ਕਰ ਰਹੀਆਂ, ਉਹ ਜਿਹੜੀਆਂ ਚੀਜ਼ਾਂ ਜਿਹੜੀਆਂ ਉਹਨਾਂ ਨੂੰ ਪਰੇ ਧੱਕਿਆ ਜਾ ਸਕੇ ਤੇ ਦੇਸ਼ ਦੇ ਵਿੱਚ ਸ਼ਾਂਤੀ ਜਿਹੜੀ ਉਹ ਬਣਾਈ ਜਾ ਸਕੇ।
ਚਾਹੇ ਉਹ ਹਰਿਆਣਾ ਸਰਕਾਰ ਦਾ ਹੋਵੇ, ਚਾਹੇ ਉਹ ਪੰਜਾਬ ਸਰਕਾਰ ਦੇ ਹੋਵੇ।
ਤੁਸੀਂ ਕਿਹੜੇ ਮੁੱਦਿਆਂ ਤੇ ਅੱਜ ਐਮਪੀ ਦੀ ਸੀਟ ਤੋਂ ਆ ਕੇ ਵੋਟਾਂ ਮੰਗ ਰਹੇ ਹੋ? ਸਾਨੂੰ ਕੋਈ ਮੁੱਦੇ ਦੱਸੋ, ਕਿਹੜੇ ਮੁੱਦਿਆਂ ਤੇ ਮੰਗ ਰਹੇ ਹੋ?
ਕੋਈ ਮੁੱਦੇ ਅਸੀਂ ਕਦੀ ਪਹਿਲਾਂ ਕੋਈ ਮੁੱਦੇ ਨਹੀਂ ਕਹੀਦੇ।
ਚਾਨਣਾ ਪਾਓ।
ਸੋਮ ਪ੍ਰਕਾਸ਼ ਜੀ ਨੇ ਪਹਿਲਾਂ ਵੀ ਬਹੁਤ ਇਲੈਕਸ਼ਨਾਂ ਲੜੀਆਂ, ਕਦੀ ਨਹੀਂ ਕਹੀਦੇ ਮੁੱਦੇ, ਪਹਿਲਾਂ ਨਹੀਂ ਰੱਖੀਦੇ ਅਸੀਂ ਮੁੱਦੇ, ਪਰ ਪਬਲਿਕ ਨੇ ਦੱਸਣੇ।
ਸੌਖਾ ਹੋ ਜਾਂਦਾ ਨਾ ਵੀ ਬਾਅਦ ਬਾਅਦ ਦੇ ਵਿੱਚ ਜਵਾਬ ਦੇ।
ਬਿਲਕੁਲ ਨਹੀਂ, ਅਸੀਂ ਝੂਠ ਨਹੀਂ ਬੋਲ ਸਕਦੇ।
ਪਬਲਿਕ ਜਾ ਰਹੀ ਸੀ।
ਕੱਲ ਮੈਂ ਧਰਮਿੰਦਰ ਸਿੰਘ ਸਤਿ ਸ਼੍ਰੀ ਅਕਾਲ, ਮੈਂ ਧਰਮਿੰਦਰ ਸਿੰਘ। ਅੱਜ ਸੰਯੁਕਤ ਕਿਸਾਨ ਮੋਰਚਾ ਮੁਕੇਰੀਆਂ ਦੇ ਵੱਲੋਂ ਜਿਹੜੀ ਭਾਜਪਾ ਦੀ ਲਗਾਤਾਰ ਜਿਹੜੀ ਚੋਣਾਂ ਦੇ ਵਿੱਚ ਭਾਜਪਾ ਦੇ ਐਮਪੀ ਦੇ ਕੈਂਡੀਡੇਟ ਹੈ ਮੁਕੇਰੀਆਂ ਦੇ ਵਿੱਚ ਅੱਜ ਮੀਟਿੰਗ ਜੰਡਵਾਲ ਦੇ ਵਿੱਚ ਰਸ- ਰੱਖੀ ਸੀ, ਜਿਹਦਾ ਵਿਰੋਧ ਮੁਕੇਰੀਆਂ ਦੀਆਂ ਕਿਸਾਨ ਜਥੇਬੰਦੀਆਂ ਨੇ ਸਾਂਝੇ ਤੌਰ ਤੇ ਇਕੱਠੀਆਂ ਹੋ ਕੇ ਕੀਤਾ ਤੇ ਮੌਕੇ ਦੇ ਉੱਪਰ ਪ੍ਰਸ਼ਾਸਨ ਨੇ ਕਿਸਾਨ ਜਥੇਬੰਦੀਆਂ ਦੇ ਆਗੂਆਂ ਦੀ ਜਿਹੜੀ ਹੈ ਐਮਪੀ ਕੈਂਡੀਡੇਟ ਨਾਲ ਗੱਲਬਾਤ ਕਰਾਈ। ਪਰ ਜੇ ਸਹੀ ਗੱਲ ਦੇਖੀਏ, ਜ਼ਮੀਨੀ ਸਤਰ ਦੇ ਉੱਪਰ ਕਿਸਾਨਾਂ ਤੇ ਕੀਤੇ ਹੋਏ ਅਤਿਆਚਾਰ, ਲਾਗੂ ਕੀਤੇ ਹੋਏ ਕਾਲੇ ਕਾਨੂੰਨਾਂ ਦਾ ਕੋਈ ਜਵਾਬ ਨਹੀਂ ਹੈ ਹੁਸ਼ਿਆਰਪੁਰ ਦੇ ਭਾਜਪਾ ਦੇ ਉਮੀਦਵਾਰ ਦੇ ਕੋਲ, ਸਿਵਾਏ ਇੱਕ ਲਾਰੇ ਹੈ ਵੀ ਅਸੀਂ ਮੁੱਦੇ ਨਹੀਂ ਪਹਿਲਾਂ ਦੱਸਾਂਗੇ। ਮੁੱਦੇ ਤੋਂ ਬਗੈਰ ਕਿਹੜੀ ਪਾਰਟੀ ਸੱਤਾ ਦੇ ਵਿੱਚ ਆਂਦੀ ਹੈ? ਜਿਹੜੇ ਲਗਾਤਾਰ ਭਾਜਪਾ ਨੇ ਗੱਲ ਕੀਤੀ ਹੈ ਵੀ ਦੋ ਕਰੋੜ ਰੁਜ਼ਗਾਰ ਦੇਵਾਂਗੇ ਸਾਲ ਦਾ, ਭਾਜਪਾ ਨੇ ਪੰਦਰਾਂ ਪੰਦਰਾਂ ਲੱਖ ਰੁਪਇਆ ਦੇਣ ਦੀ ਗੱਲ ਕੀਤੀ ਸੀ, ਭਾਜਪਾ ਨੇ ਸਵਾਮੀਨਾਥਨ ਰਿਪੋਰਟ ਦਾ ਸੀ ਟੂ ਫਾਰਮੂਲਾ ਜਿਹੜਾ ਹੈ ਪੰਜਾਹ ਪਰਸੈਂਟ ਦੇ ਨਾਲ ਲਾਗੂ ਕਰਨ ਦੀ ਗੱਲ ਕੀਤੀ ਸੀ। ਇਹ ਸਾਰੀ ਗੱਲਾਂ ਤੋਂ ਭਾਜਪਾ ਭੱਜੀ ਹੈ। ਉਹਦੇ ਖਿਲਾਫ ਜਿਹੜਾ ਕਰੋਨਾ ਮਹਾਮਾਰੀ ਦੇ ਵਿੱਚ ਚੌਦਾਂ ਲੱਖ ਨੌਜਵਾਨਾਂ ਦਾ ਰੁਜ਼ਗਾਰ ਖੁੱਸਿਆ ਹੈ ਤੇ ਜੀਐਸਟੀ ਦੇ ਨਾਲ ਛੋਟੇ ਵ- ਵਪਾਰੀਆਂ ਦਾ ਕਾਰੋਬਾਰ ਖੁੱਸਿਆ ਹੈ। ਇਹ ਸਾਰੀ ਗੱਲਾਂ ਦਾ ਕੋਈ ਜਵਾਬ ਨਹੀਂ ਹੈ ਭਾਜਪਾ ਦੇ ਅਹ, ਹੁਸ਼ਿਆਰਪੁਰ ਦੇ ਉਮੀਦਵਾਰ ਤੋਂ। ਅਸੀਂ ਮੁਕੇਰੀਆਂ ਦੇ ਕਿਸਾਨ ਜਥੇਬੰਦੀਆਂ ਵੱਲੋਂ ਅਪੀਲ ਕਰਦੇ ਹਾਂ, ਜਿੱਥੇ ਅਸੀਂ ਅੱਜ ਇਹਦਾ ਵਿਰੋਧ ਕਰ ਰਹੇ ਹਾਂ, ਮੁਕੇਰੀਆਂ ਦੇ ਪਿੰਡਾਂ ਦੇ ਕਿਸਾਨਾਂ ਨੂੰ, ਮਜ਼ਦੂਰਾਂ ਨੂੰ, ਨੌਜਵਾਨ ਮੁਲਾਜ਼ਮਾਂ ਨੂੰ ਅਪੀਲ ਕਰਦੇ ਹਾਂ ਵੀ ਇਹ ਗੁੰਡੇ ਸਰਮਾਏਦਾਰਾਂ ਦੀ ਸਰਕਾਰ ਹੈ। ਜੇ ਭਾਰਤ ਦੇ ਵਿੱਚ ਸੱਤਾ 'ਚ ਦੁਬਾਰਾ ਤੋਂ ਆਈ ਤੇ ਭਾਰਤ ਦਾ ਕਿਰਤੀ ਵਰਗ ਤਬਾਹ ਹੋ ਜਾਣਾ। ਇਹ ਨੌਕਰੀਆਂ, ਇਹ ਰੁਜ਼ਗਾਰ ਦੇ ਸਾਧਨ, ਇਹ ਕਿਰਤੀ ਵਰਗ ਜਾਂ ਕਹਿ ਲਈਏ ਜ਼ਮੀਨਾਂ, ਮਜ਼ਦੂਰੀ, ਕੁਝ ਨਹੀਂ ਰਹਿ ਜਾਣਾ ਭਾਰਤ ਦੇ ਵਿੱਚ। ਅਡਾਨੀ ਅੰਬਾਨੀਆਂ ਦਾ ਰਾਜ ਹੋਣਾ ਹੈ। ਅਸੀਂ ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਤੇ ਅੱਜ ਇਹ ਵਿਰੋਧ ਕੀਤਾ, ਇਹ ਲਗਾਤਾਰ ਕਰਦੇ ਰਵਾਂਗੇ ਤੇ ਮੁਕੇਰੀਆਂ ਦੇ ਪਿੰਡਾਂ ਦੇ ਲੋਕਾਂ ਨੂੰ ਅਪੀਲ ਕਰਦੇ ਆ ਵੀ ਭਾਜਪਾ ਦੇ ਕਿਸੇ ਵੀ ਲੀਡਰ ਦੀ ਜਿਹੜੀ ਹੈ ਉਹ ਮੀਟਿੰਗ ਪਿੰਡਾਂ ਦੇ ਵਿੱਚ ਨਾ ਕਰਾਈ ਜਾਵੇ। ਜੇ ਹੋਏਗੀ ਅੱਜ ਤੋਂ ਵੀ ਹੋਰ ਤਿੱਖੇ ਰੂਪ ਦੇ ਵਿੱਚ ਜਿਹੜਾ ਇਹਦਾ ਵਿਰੋਧ ਕਰਾਂਗੇ, ਨਾ ਮੀਟਿੰਗ ਕਰਾਂਗੇ, ਨਾ ਹੀ ਇਹਨਾਂ ਨੂੰ ਕਿਸੇ ਪ੍ਰਕਾਰ ਦੀ ਪਿੰਡ ਦੇ ਵਿੱਚ ਮੀਟਿੰਗ ਕਰਾਂਗੇ। ਸੰਯੁਕਤ ਕਿਸਾਨ ਮੋਰਚਾ ਮੁਕੇਰੀਆਂ ਦਾ ਫੈਸਲਾ ਹੈ। ਧੰਨਵਾਦ।
ਮੈਂ ਆਗੂ ਕਿਸਾਨ ਮਜ਼ਦੂਰ ਮੋਰਚਾ, ਸੂਬਾ ਜਨਰਲ ਸਕੱਤਰ, ਕਿਸਾਨ ਮਜ਼ਦੂਰ ਹਿਤਕਾਰੀ ਸਭਾ ਪੰਜਾਬ, ਜ਼ਿਲ੍ਹਾ ਹੁਸ਼ਿਆਰਪੁਰ ਦੀ ਤਹਿਸੀਲ ਮੁਕੇਰੀਆਂ ਦੇ ਜਿਹੜਾ ਪਿੰਡ ਹੈ ਜੰਡਵਾਲ, ਉਹਦੇ ਵਿੱਚ ਅੱਜ ਬੀਜੇਪੀ ਦੀ ਉਮੀਦਵਾਰ ਅਨੀਤਾ ਸੋਮ ਪ੍ਰਕਾਸ਼ ਪਹੁੰਚੀ ਸੀ, ਜਿੱਥੇ ਸਾਡੀਆਂ ਪੰਜਾਬ ਦੀਆਂ ਸਮੂਹ ਕਿਸਾਨ ਜਥੇਬੰਦੀਆਂ ਨੇ ਇੱਕ ਮੰਚ ਤੇ ਇਕੱਠੇ ਹੋ ਕੇ ਡਟ ਕੇ ਉਹਦਾ ਜਿਹੜਾ ਇੱਥੇ ਵਿਰੋਧ ਕੀਤਾ। ਅਨੀਤਾ ਸੋਮ ਪ੍ਰਕਾਸ਼ ਨੂੰ ਸਵਾਲ ਕੀਤੇ ਅਸੀਂ ਕਿ ਜਦੋਂ ਅਸੀਂ ਦਿੱਲੀ ਵੱਲ ਨੂੰ ਸ਼ਾਂਤੀਪੂਰਵਕ ਆਪਣੇ ਹੱਕਾਂ ਦੀ ਪ੍ਰਾਪਤੀ ਲਈ ਜਾ ਰਹੇ ਸੀ ਤੇ ਉਹ ਸੀਮੈਂਟ ਦੇ ਬੈਰੀਕੇਡ ਜਿਹੜੇ ਆ ਉਹ ਕਿਉਂ ਲਾਏ, ਅਥਰੂ ਗੈਸ ਦੇ ਗੋਲੇ ਕਿਉਂ ਮਾਰੇ, ਤਾਰਾਂ ਕਿਉਂ ਲਾਈਆਂ ਉੱਥੇ? ਸਾਡਾ ਜਿਹੜਾ ਪੰਜ ਸੌ ਦੇ ਕਰੀਬ ਕਿਸਾਨ ਮਜ਼ਦੂਰ ਸਾਡੇ ਭਰਾ ਆ, ਉਹਨਾਂ ਨੂੰ ਜਿਹੜਾ ਆ ਅਥਰੂ ਗੈਸ ਦੇ ਗੋਲੇ ਤੇ ਗੋਲੀਆਂ ਮਾਰ ਕੇ ਫੱਟੜ ਕਿਉਂ ਕੀਤਾ? ਤੇ ਮਤਲਬ ਜਿਹੜਾ ਸਾਡਾ ਖਨੌਰੀ ਬਾਰਡਰ ਦੇ ਉੱਤੇ ਸਾਡਾ ਸ਼ੁਭਕਰਨ ਸਿੰਘ ਪੁੱਤ ਸਾਡਾ ਗੋਲੀ ਮਾਰ ਕੇ ਉਹ ਸ਼ਹੀਦ ਕਿਉਂ ਕੀਤਾ? ਸਾਡੇ ਅਹ, ਜਿਹੜਾ ਪ੍ਰਿਤਪਾਲ ਸਿੰਘ ਨਵਾਂ ਗਾਉਂ ਸੰਗਰੂਰ, ਉਹਨੂੰ ਬੋਰੀ ਦੇ ਵਿੱਚ ਪਾ ਕੇ ਤੁਹਾਡੇ, ਅਸੀਂ ਕਿਹਾ ਵੀ ਤੁਹਾਡੇ ਸੱਤਰ ਹਜ਼ਾਰ ਅਰਧ ਸੈਨਿਕ ਬਲ ਜਿਹੜੀ ਗੁੰਡਾ ਫੋਰਸ ਲਾਈ ਸੀ ਤੁਸੀਂ ਅੱਗੇ, ਉਹਨਾਂ ਨੇ ਜਿਹੜਾ ਬੋਰੀ 'ਚ ਪਾ ਕੇ ਸਾਡੇ ਪੁੱਤ ਨੂੰ ਪ੍ਰਿਤਪਾਲ ਸਿੰਘ ਨਵਾਂ ਗਾਉਂ ਨੂੰ ਜਿਹੜਾ ਆ ਉਹ ਮਾਰਿਆ, ਉਹਦੀਆਂ ਲੱਤਾਂ ਤੋੜੀਆਂ, ਉਹਦਾ ਸਿਰ ਪਾੜਿਆ, ਉਹਦਾ ਜਬਾੜਾ ਜਿਹੜਾ ਸੀ ਉਹ ਤੋੜ ਦਿੱਤਾ। ਸੋ ਉਹ ਕਹਿੰਦੀ ਵੀ ਰਾਹ ਅਸੀਂ ਨਹੀਂ ਰੋਕਿਆ। ਅਨੀਤਾ ਸੋਮ ਪ੍ਰਕਾਸ਼ ਨੇ ਕਿਹਾ ਕਿ ਅਸੀਂ ਰਾਹ ਨਹੀਂ ਰੋਕਿਆ। ਅ- ਅਸੀਂ ਇਹ ਗੱਲ ਕਹੀ ਵੀ ਉਹ ਰਾਹ ਤੁਸੀਂ ਨਹੀਂ ਰੋਕਿਆ ਤੇ ਹੋਰ ਕਿਹਨੇ ਉੱਥੇ ਅੱਗੇ ਸੀਮੈਂਟ ਦੇ ਬੈਰੀਕੇਡ ਕਿਹਨੇ ਲਾਏ? ਮਤਲਬ ਕਹਿਣ ਦਾ ਕਿ ਉਹਦੇ ਕੋਲ ਕੋਈ ਜਵਾਬ ਨਹੀਂ ਸੀ ਤੇ ਉਹ ਨਾਲ ਦੇ ਜਿਹੜੇ ਉਹਦੇ ਸੀ ਉਹ ਵੀ ਦੰਦ ਕੱਢ ਰਹੇ ਸੀ। ਅ, ਸਾਡੇ ਕਿਸਾਨ ਭਰਾਵਾਂ ਨੇ ਸਵਾਲ ਕੀਤਾ ਕਿ ਸ਼ੁਭਕਰਨ ਸਿੰਘ ਜਿਹੜਾ ਸਾਡਾ ਪੁੱਤ ਸ਼ਹੀਦ ਹੋਇਆ, ਤੁਸੀਂ ਇੱਥੇ ਆਉਣ ਤੋਂ ਪਹਿਲਾਂ ਅ, ਦੁੱਖ ਜ਼ਾਹਰ ਕੀਤਾ ਕਿ ਉਹ ਬਹੁਤ ਮਾੜਾ ਹੋਇਆ? ਤੇ ਕਹਿੰਦੀ ਇਹ ਵੇਲਾ ਨਹੀਂ ਉਹ ਦੁੱਖ ਜ਼ਾਹਰ ਕਰਨ ਦਾ। ਤੇ ਜਦੋਂ ਮੋਦੀ ਦਾ ਕੋਈ ਕੁੱਤਾ ਵੀ ਮਰ ਜਾਏ ਤੇ ਇਹ ਸਾਰੇ ਭਾਰਤ ਦੇ ਜਿੰਨੇ ਵੀ ਮੰਤਰੀ ਆ ਬੀਜੇਪੀ ਦੇ, ਉਹਦੇ ਘਰ ਪਹੁੰਚ ਜਾਂਦੇ ਆ ਵੀ ਤੁਹਾਡਾ ਕੁੱਤਾ ਮਰ ਗਿਆ। ਪਰ ਦੇਸ਼ ਦਾ ਇੱਕ ਪੁੱਤ ਸ਼ਹੀਦ ਹੋਇਆ ਬਾਰਡਰ ਦੇ ਉੱਤੇ, ਇਹਨਾਂ ਨੇ ਸ਼ਹੀਦ ਕੀਤਾ, ਉਹਦਾ ਇਹਨਾਂ ਨੂੰ ਕੋਈ ਅਫਸੋਸ ਨਹੀਂ। ਸੋ ਇਸ ਕਰਕੇ ਅਗਲੀ ਗੱਲ ਹੈ ਜਿਹੜੀ ਸਾਡੇ ਅਹ, ਹਰਿਆਣੇ ਦੇ ਵਿੱਚੋਂ ਜਿਹੜੇ ਸਾਡੇ ਵੀਰ ਆ, ਜਿਹੜੇ ਕਿਸਾਨ ਵੀਰ ਨਵਦੀਪ ਸਿੰਘ ਸਮੇਤ ਤਿੰਨ ਜਿਹੜੇ ਗ੍ਰਿਫਤਾਰ ਕੀਤੇ ਆ, ਤੇ ਜਿੰਨੀਆਂ ਅਹ, ਸਾਡੀਆਂ ਮੰਗਾਂ ਆ, ਜਿਹਦੇ ਵਿੱਚ ਫਸਲਾਂ ਦਾ ਗਰੰਟੀ ਕਾਨੂੰਨ, ਕਿਸਾਨ ਮਜ਼ਦੂਰਾਂ ਦੀ ਕਰਜ਼ਾ ਮੁਕਤੀ, ਨਰੇਗਾ ਦੀ ਜਿਹੜੀ ਦਿਹਾੜੀ ਆ ਉਹ ਦੋ ਸੌ ਦਿਨ ਕੰਮ ਕਰਨਾ ਤੇ ਸੱਤ ਸੌ ਰੁਪਇਆ ਦਿਹਾੜੀ ਕਰਨੀ, ਤੇ ਬਾਕੀ ਜਿਹੜੇ ਸ਼ਹੀਦ ਸਾਡੇ ਕਿਸਾਨ ਹੋਏ ਆ ਉਹਨਾਂ ਦਾ ਇਨਸਾਫ, ਅਹ ਬਾਕੀ ਜਿਹੜੀਆਂ ਮੰਗਾਂ ਸਾਡੀਆਂ ਜਿੱਦਾਂ ਬਿਜਲੀ ਸੋਧ ਬਿੱਲ ਵੀਹ ਸੌ ਵੀਹ ਤੋਂ ਵੀਹ ਸੌ ਤੇਈ ਦੇ ਵਿੱਚ ਇਹਨਾਂ ਨੇ ਸਿੱਧੇ ਰੂਪ ਦੇ ਵਿੱਚ ਜਿਹੜਾ ਉਹਨੂੰ ਲਾਗੂ ਕਰਨ ਜਾ ਰਹੇ ਆ ਉਹ ਆ, ਤੇ ਉਹਦੇ ਬਾਅਦ ਦੇ ਵਿੱਚ ਜਿਹੜੀਆਂ ਜ਼ਮੀਨਾਂ ਆਬਾਦ ਕੀਤੀਆਂ ਸਾਡੇ ਕਿਸਾਨ ਭਰਾਵਾਂ ਨੇ, ਮਜ਼ਦੂਰਾਂ ਨੇ, ਉਹ ਜ਼ਮੀਨਾਂ ਦੇ ਮਾਲਕੀ ਹੱਕ ਆਦਿਵਾਸੀ ਭਰਾਵਾਂ ਨੂੰ ਸੰਵਿਧਾਨ ਦੀ ਸੂਚੀ ਪੰਜ ਦੇ ਵਿੱਚ ਜਦੋਂ ਤੱਕ ਨਹੀਂ ਦੇ ਦਿੱਤੇ ਜਾਂਦੇ, ਉਦੋਂ ਤੱਕ ਅਸੀਂ ਕਿਹਾ ਸਾਡਾ ਮੋਰਚਾ ਜਿਹੜਾ ਉੱਥੇ ਚੱਲਦਾ ਰਹੇਗਾ। ਕਹਿੰਦੀ ਵੀ ਤੁਹਾਡੇ ਨਾਲ ਮੀਟਿੰਗਾਂ ਹੋਈਆਂ, ਪਰ ਅਹ, ਤੁਸੀਂ ਅੰਦਰ ਗੱਲ ਹੋਰ ਕਰ ਆਉਂਦੇ ਸੀ ਤੇ ਬਾਹਰ ਆ ਕੇ ਕਰਦੇ, ਮਤਲਬ ਮੁੱਕਰ ਜਾਂਦੇ ਸੀ। ਅਸੀਂ ਕਿਹਾ ਬਿਲਕੁਲ ਨਹੀਂ, ਕਿਸਾਨ ਸਾਡੀਆਂ ਜਥੇਬੰਦੀਆਂ ਸਰਬਣ ਸਿੰਘ ਪੰਧੇਰ, ਸੁਰਜੀਤ ਸਿੰਘ ਫੂਲ, ਮਨਜੀਤ ਸਿੰਘ ਰਾਏ, ਬਲਦੇਵ ਸਿੰਘ ਜੀਰਾ ਤੇ ਰਾਜੂ ਰਾਜਸਥਾਨ ਤੋਂ, ਹੋਰ ਜਿੰਨੇ ਵੀ ਸਾਡੇ ਆਗੂ ਹੈ ਮੋਰਚੇ ਦੇ ਉੱਤੇ ਡਟੇ ਹੋਏ, ਅਸੀਂ ਸਾਰੇ ਭਾਰਤ ਦੇ ਜਿਹੜੇ ਆਗੂ ਹੈ ਉੱਥੇ ਤੁਹਾਡੇ ਕੇਂਦਰੀ ਮੰਤਰੀਆਂ ਦੇ ਨਾਲ ਗੱਲਬਾਤ ਕਰਦੇ ਰਹੇ ਆ, ਪਰ ਤੁਹਾਡੇ ਜਿਹੜੇ ਮੰਤਰੀ ਸੀ ਉਹ ਸਿਰਫ ਪੰਜ ਸਾਲ ਦਾ ਫਸਲਾਂ ਦਾ ਕੰਟਰੈਕਟ ਕਹਿੰਦੇ ਸੀ ਕਰ ਲਓ ਸਾਡੇ ਨਾਲ ਐਮਐਸਪੀ ਦੇ ਉੱਤੇ, ਜਿਹਨੂੰ ਅਸੀਂ ਪ੍ਰਵਾਨ ਨਹੀਂ ਕੀਤਾ। ਅਸੀਂ ਆਪਣੀਆਂ ਜਦੋਂ ਤੱਕ ਸਾਡੀਆਂ ਮੰਗਾਂ ਮੰਨ ਨਹੀਂ ਲਈਆਂ ਜਾਂਦੀਆਂ, ਉਦੋਂ ਤੱਕ ਉਹ ਮੋਰਚਾ ਵੀ ਸਾਡਾ ਚੱਲਦਾ ਰਹੇਗਾ, ਜਦੋਂ ਤੱਕ ਸਾਡੇ ਕਿਸਾਨ ਹਰਿਆਣੇ ਵਾਲੇ ਵੀ ਜਿਹੜੇ ਆ ਉਹਨਾਂ ਨੂੰ ਰਿਹਾ ਨਹੀਂ ਕਰ ਦਿੱਤਾ ਜਾਂਦਾ। ਤੇ ਤੁਹਾਡਾ ਵਿਰੋਧ ਜਿਹੜਾ ਆ ਅੱਜ ਹੁਸ਼ਿਆਰਪੁਰ ਜ਼ਿਲ੍ਹੇ ਦੇ ਵਿੱਚ ਪਹਿਲੀ ਵਾਰ ਹੋਇਆ, ਮੁਕੇਰੀਆਂ ਦੇ ਵਿੱਚ, ਜੰਡਵਾਲ ਨਗਰ ਦੇ ਵਿੱਚ, ਤੇ ਜਦੋਂ ਤੁਸੀਂ ਕਿਸੇ ਵੀ ਨਗਰ ਜਾਓਗੇ ਤੇ ਡਟ ਕੇ ਵਿਰੋਧ ਕਰਾਂਗੇ। ਇਸ ਕਰਕੇ ਕਿਸਾਨ ਮਜ਼ਦੂਰਾਂ ਦੀ ਇਹ ਬੜੀ ਵੱਡੀ ਅ, ਜਿਹੜੀ ਹੈ ਇਹ ਬੜਾ ਵੱਡਾ ਸੰਘਰਸ਼ ਹੈ ਕਿ ਉਹਨਾਂ ਨੇ ਇਹ ਦੱਸ ਦਿੱਤਾ ਇਹਨਾਂ ਨੂੰ ਕਿ ਹੁਸ਼ਿਆਰਪੁਰ ਦੇ ਵਿੱਚ ਕਿਸਾਨ ਜਿਹੜੇ ਆ ਉਹ ਚੁੱਪ ਨਹੀਂ ਬੈਠੇ ਹੋਏ, ਉਹ ਮੋਰਚੇ ਤੇ ਡਟੇ ਹੋਏ ਜਿਹੜੇ ਕਿਸਾਨ ਹੈ, ਸ਼ੰਭੂ, ਖਨੌਰੀ, ਡੱਬਵਾਲੀ ਤੇ ਰਤਨਪੁਰਾ ਰਾਜਸਥਾਨ ਦੇ ਵਿੱਚ ਉਹ ਆਪਣੇ ਮੋਰਚੇ ਦੇ ਨਾਲ ਹੈ। ਤੇ ਬਾਈ ਤਰੀਕ ਨੂੰ ਜਿਹੜਾ ਵੱਡਾ ਜਿਹੜਾ ਅ, ਵੱ- ਅ, ਅ, ਜਿਹੜਾ ਵੱਡੀ ਮਹਾਪੰਚਾਇਤ ਹੋ ਰਹੀ ਹੈ ਬਾਰਡਰਾਂ ਦੇ ਉੱਤੇ, ਉੱਥੇ ਵੱਡੀ ਗਿਣਤੀ ਦੇ ਵਿੱਚ ਜਿਹੜੇ ਆ ਇਹ ਕਿਸਾਨ ਮਜ਼ਦੂਰ ਜਿਹੜੇ ਆ ਉਹ ਜਾਣਗੇ ਤੇ ਮੋਦੀ ਦੀਆਂ ਜੜ੍ਹਾਂ ਹਿਲਾ ਕੇ ਰੱਖ ਦੇਣਗੇ। ਜਦੋਂ ਤੱਕ ਕਿਸਾਨ ਮਜ਼ਦੂਰਾਂ ਦੇ ਹੱਕ ਉਹਨਾਂ ਨੂੰ ਮਿਲ ਨਹੀਂ ਜਾਂਦੇ, ਉਹਦੇ ਤੋਂ ਪਹਿਲਾਂ ਅਸੀਂ ਬਾਰਡਰਾਂ ਤੋਂ ਵਾਪਸ ਆਪਣੇ ਘਰਾਂ ਨੂੰ ਨਹੀਂ ਆਵਾਂਗੇ। ਤੇ ਉਹ ਜਿਹੜੀ ਅਨੀਤਾ ਸੋਮ ਪ੍ਰਕਾਸ਼ ਹੈ ਉਹ ਪਾਸਾ ਵੱਟ ਕੇ ਗੱਡੀਆਂ ਲੈ ਕੇ ਤੇ ਨਿਕਲ ਗਈ ਅਗਲੇ ਪਿੰਡਾਂ ਨੂੰ। ਤੋਂ ਵਿਰੋਧ ਇਹਦਾ ਇਸੇ ਤਰ੍ਹਾਂ ਜਾਰੀ ਰਹੇਗਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।